ਬੱਪਾ ਮੋਰੀਆ ਦੇ ਜੈਕਾਰਿਆਂ ਦੇ ਨਾਲ ਕੁਝ ਦਿਨ ਬਾਅਦ ਇਹਨਾਂ ਮੂਰਤੀਆਂ ਨੂੰ ਆਸਥਾ ਦਾ ਰੂਪ ਮਿਲ ਜਾਵੇਗਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਦੱਖਣ ਦੇ ਵੱਲ ਮਨਾਏ ਜਾਣ ਵਾਲੇ ਤਕਰੀਬਨ ਸਾਰੇ ਤਿਉਹਾਰ ਜਿਹੜੇ ਹੈਗੇ ਨੇ, ਪੰਜਾਬ ਦੀ ਧਰਤੀ 'ਤੇ ਮਨਾਏ ਜਾ ਰਹੇ ਨੇ। ਗਣੇਸ਼ ਉਤਸਵ ਦੀ ਜਿਹੜੀ ਹੈਗੀ ਆ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ। ਤੁਸੀਂ ਦੇਖ ਸਕਦੇ ਹੋਵੋਗੇ ਕਿ ਵੱਖ-ਵੱਖ ਤਰ੍ਹਾਂ ਦੇ ਜਿਹੜੇ ਇਹ ਗਣੇਸ਼ ਜੀ ਦੇ ਸਰੂਪ ਬਣਾਏ ਜਾ ਰਹੇ ਨੇ। ਭਗਵਾਨ ਗਣੇਸ਼ ਗਣਪਤੀ ਬੱਪਾ ਮੋਰੀਆ ਦੇ ਜੈਕਾਰਿਆਂ, ਨਾਅਰਿਆਂ ਦੇ ਨਾਲ ਜਿਹੜਾ ਮਾਹੌਲ ਆ ਪੂਰੀ ਤਰ੍ਹਾਂ ਗਰਮਾ ਜਾਵੇਗਾ। ਜੇਕਰ ਗੱਲ ਕਰੀਏ ਗਣੇਸ਼ ਉਤਸਵ ਦੀ, ਗਣੇਸ਼ ਜਿਹੜਾ ਮਹਾਂਪੁਰਬ ਹੈਗਾ, 7 ਦਿਨ ਵੱਖ-ਵੱਖ ਜਗ੍ਹਾਵਾਂ 'ਤੇ ਵਿਸਰਜਿਤ ਜਿਹੜਾ ਹੈਗਾ ਸਥਾਪਿਤ ਕਰਨ ਤੋਂ ਬਾਅਦ ਸੱਤਵੇਂ ਦਿਨ ਇਹਨਾਂ ਦਾ ਵਿਸਰਜਨ ਹੁੰਦਾ ਹੈ। ਜਿਵੇਂ ਕਿ ਲੋਕਾਂ ਦੇ ਵੱਲੋਂ ਬਹੁਤ ਧਾਰਮਿਕ ਸ਼ਰਧਾ ਦੇ ਨਾਲ ਗਣੇਸ਼ ਉਤਸਵ ਮਨਾਇਆ ਜਾਂਦਾ ਹੈ। ਲੋਕ ਗਣਪਤੀ ਬੱਪਾ ਮੋਰੀਆ ਦੇ ਜੈਕਾਰੇ ਲਾਉਂਦੇ ਹੋਏ ਨੇੜੇ ਆਉਂਦੀ ਨਹਿਰ ਦੇ ਵਿੱਚ ਵਿਸਰਜਨ ਕਰਦੇ ਨੇ। ਅਸੀਂ ਇਸ ਵਕਤ ਜਿਹੜੇ ਹੈਗੇ ਬਹੁਤ ਗਿਣਤੀ ਗਣੇਸ਼ ਜੀ ਦੀ ਮੂਰਤੀਆਂ ਜਿਹੜੀਆਂ ਬਣ ਰਹੀਆਂ ਨੇ, ਅਸੀਂ ਕਾਰੀਗਰਾਂ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦਾ ਮਾਹੌਲ ਹੈ, ਕੀ ਕਹਿਣਾ ਚਾਹੁੰਦੇ ਨੇ। ਹਾਲਾਂਕਿ ਕਿਹਾ ਜਾਂਦਾ ਹੈ ਕਿ ਭਗਵਾਨ ਨੇ ਜਿਹੜੀ ਹੈਗੀ ਆ ਇਨਸਾਨ ਦੀ ਉਤਪਤੀ ਕੀਤੀ ਹੈ, ਉਹ ਜਿਹੜਾ ਇਨਸਾਨ ਹੈ ਭਗਵਾਨ ਦੇ, ਪਰ ਕਿਤੇ ਨਾ ਕਿਤੇ ਇਹਨਾਂ ਮੂਰਤੀਆਂ ਨੂੰ ਦੇਖ ਕੇ ਇਉਂ ਲੱਗਦਾ ਹੈ ਕਿ ਸ਼੍ਰੀ ਗਣੇਸ਼ ਜੀ ਦੀ ਜਿਹੜੀ ਮੂਰਤੀ ਹੈ ਬਹੁਤ ਜ਼ਿਆਦਾ ਲੁਭਾਵਣੀਆਂ ਨੇ, ਬਹੁਤ ਜ਼ਿਆਦਾ ਵਧੀਆ ਅਟਰੈਕਟਿਵ ਨੇ। ਅਸੀਂ ਗੱਲਬਾਤ ਕਰਾਂਗੇ ਲੋਕਾਂ ਦੇ ਨਾਲ ਕਿ ਕਿਸ ਤਰ੍ਹਾਂ ਦਾ ਮਾਹੌਲ ਹੈ, ਕੀ ਕਹਿਣਾ ਚਾਹੁੰਦੇ ਨੇ, ਕਿੱਥੋਂ ਆਏ ਨੇ ਇਹ ਕਾਰੀਗਰ, ਇਹਨਾਂ ਜਿਹੜੀਆਂ ਮੂਰਤੀਆਂ ਦੇ ਵਿੱਚ ਉਹਨਾਂ ਦਾ ਕੀ ਕੀ ਤਿਆਰੀਆਂ ਕਰਨ ਦੇ ਲਈ ਮਟੀਰੀਅਲ ਲੱਗਦਾ ਹੈ ਅਤੇ ਕਿਸ ਤਰ੍ਹਾਂ ਦਾ ਜਿਹੜਾ ਸਾਜੋ ਸਮਾਨ ਦਾ ਜਿਹੜਾ ਹੈਗਾ ਕਿੰਨੀ ਮਿਹਨਤ ਲੱਗਦੀ ਆ। ਆਓ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ।